ਜੀ, ਕੀ ਮੀਟਿੰਗ ਦਾ ਜਿਹੜਾ ਅੱਜ ਏਜੰਡਾ ਸੀ?
ਜੀ, ਏਜੰਡਾ ਸਾਡਾ ਇਹ ਹੈ ਜੀ, ਅੱਜ ਅਸੀਂ ਨਾ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਅਸੀਂ ਪ੍ਰਧਾਨ ਹਾਂ, ਮੈਂ ਹਲਕਾ ਪ੍ਰਧਾਨ ਸਮਰਾਲਾ ਤੋਂ, ਤੇ ਮੇਰੇ ਨਾਲ ਹਰਜਿੰਦਰ ਸਿੰਘ ਨੇ ਜੀ, ਹਲਕਾ ਪ੍ਰਧਾਨ ਖੰਨਾ ਤੋਂ ਨੇ ਜੀ। ਤੇ ਅਸੀਂ ਅੱਜ ਇੱਥੇ ਪ੍ਰਧਾਨ ਲਾਏ ਨੇ ਜੀ ਆਪਣੀ ਯੂਨੀਅਨ ਦੇ ਜੀ। ਇਹ ਚਰਨਜੀਤ ਸਿੰਘ ਚੀਮਾ ਜੋ ਪਹਿਲੇ ਹੀ ਸਾਡੇ ਪ੍ਰਧਾਨ ਨੇ ਜੀ, ਜਿਸ ਹਲਕਾ ਫਤਿਹਗੜ੍ਹ ਸਾਹਿਬ ਤੋਂ ਨੇ ਜੀ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਸਾਡੇ ਜੀ। ਤੇ ਜਿਹੜੇ ਅਸੀਂ ਹੁਣ ਲਾਏ ਨੇ ਜਗਜੀਤ ਸਿੰਘ ਪ੍ਰਧਾਨ ਅਮਲੋਹ ਤੋਂ ਨੇ ਜੀ, ਹਲਕਾ ਤੋਂ ਜੀ। ਤੇ ਜਿਹੜੇ ਹੈਗੇ ਨੇ ਜੀ, ਇੱਕ ਹੈਗੇ ਨੇ ਗੁਰਪ੍ਰੀਤ ਸਿੰਘ ਚੀਮਾ, ਉਹ ਲਾਏ ਨੇ ਅਸੀਂ ਗੋਬਿੰਦਗੜ੍ਹ ਸਾਹਿਬ ਬਲਾਕ ਤੋਂ ਪ੍ਰਧਾਨ ਲਾਏ ਨੇ ਜੀ। ਸਾਡਾ ਮੋਟਿਵ ਇਹੀ ਹੈ ਜੀ ਕਿ ਆਪਾਂ ਇੱਕ ਯੂਨੀਅਨ ਦੇ ਤੌਰ 'ਤੇ ਕੰਮ ਕਰ ਰਹੇ ਹਾਂ ਜੀ, ਜਿਹੜੇ ਕਿ ਕਿਸਾਨਾਂ ਦੇ ਹੱਕਾਂ ਲਈ ਅਸੀਂ ਕੰਮ ਕਰ ਰਹੇ ਹਾਂ। ਜਿਹੜਾ ਸ਼ੰਭੂ ਬਾਰਡਰ 'ਤੇ ਲੱਗਿਆ ਹੋਇਆ ਸਾਡਾ ਧਰਨਾ, ਉਹਦੇ ਵਾਸਤੇ ਅਸੀਂ ਇਕੱਠ ਕਰਕੇ ਇੱਕ ਵਿਜੇ ਸਰਕਾਰ ਦੇ ਅਸੀਂ ਖਿਲਾਫ ਅਸੀਂ ਆਪਣੀਆਂ ਜਿਹੜੀਆਂ ਮੰਗਾਂ ਨੇ, ਉਹਦੇ ਵਾਸਤੇ ਅਸੀਂ ਲੜਾਈ ਲੜਾਂਗੇ ਜੀ।
ਜਿਹੜੇ ਕਾਰਨ ਕੀ ਹੈ ਜਿਹੜੀਆਂ ਮੰਗਾਂ ਨੂੰ ਲੈ ਕੇ ਹੱਲ ਨਹੀਂ ਹੋ ਰਿਹਾ?
ਸਰਕਾਰ ਬੇਈਮਾਨ ਹੈ ਜੀ, ਨੀਤ ਮਾੜੀ ਹੈ ਜੀ, ਨੀਤ ਮਾੜੀ ਉਹਨਾਂ ਦੀ, ਉਹ ਪੰਜਾਬ ਨੂੰ ਥੱਲੇ ਲਾਉਣਾ ਚਾਹੁੰਦੇ ਨੇ ਜੀ। ਤੇ ਬਟ ਚਲੋ ਅਸੀਂ ਕੋਸ਼ਿਸ਼ ਕਰ ਰਹੇ ਹਾਂ ਸਾਰੇ ਮਿਲ ਕੇ ਵੀ ਅਸੀਂ ਇਸ ਚੀਜ਼ ਦੇ ਖਿਲਾਫ ਲੜਾਈ ਲੜੀਏ ਤਾਂ ਜੋ ਸਾਡੀ ਜਿਹੜੀ ਨਸਲ ਹੈ ਅਸਲ ਬਚੀ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਵੱਲੋਂ ਮੈਨੂੰ ਮੇਰਾ ਭਰਾ ਚਰਨਜੀਤ ਸਿੰਘ ਚੀਮਾ, ਗੁਰਪ੍ਰੀਤ ਸਿੰਘ ਚੀਮਾ, ਸਾਨੂੰ ਜੋ ਵੀ ਜ਼ਿੰਮੇਵਾਰੀ ਦਿੱਤੀ ਹੈ ਭਾਰਤੀ ਕਿਸਾਨ ਯੂਨੀਅਨ ਨੇ, ਅਸੀਂ ਪੂਰੀ ਤਨਦੇਹੀ ਦੇ ਨਾਲ ਨਿਭਾਵਾਂਗੇ। ਖਨੌਰੀ ਬਾਰਡਰ 'ਤੇ ਜੋ ਵੀ ਸਾਡਾ ਸੰਘਰਸ਼ ਚੱਲ ਰਿਹਾ, ਅਸੀਂ ਆਪਣੇ ਵੱਲੋਂ ਜਿੰਨੇ ਕੁ ਜੋਗੇ ਹੈਗੇ ਹਾਂ, ਅਸੀਂ ਜਾ ਕੇ ਸਾਥ ਦੇਵਾਂਗੇ ਉਹਨਾਂ ਦਾ।